ਪੰਜਾਬੀ ਆਪਣੇ ਸ਼ੌਂਕ ਲਈ ਜਾਣੇ ਜਾਂਦੇ ਨੇ ਤੇ ਪੰਜਾਬੀਆਂ ਦੇ ਸ਼ੌਂਕ ਦੇ ਵਿੱਚ ਘੁੰਮਣਾ ਫਿਰਨਾ ਵੀ ਇੱਕ ਪ੍ਰਮੁੱਖ ਸ਼ੌਂਕ ਹੈ। ਤਾਂ ਹੁਣ ਪੰਜਾਬੀਆਂ ਦੇ ਲਈ ਇੱਕ ਨਵੀਂ ਸੌਗਾਤ ਰੇਲਵੇ ਡਿਪਾਰਟਮੈਂਟ ਵੱਲੋਂ ਪੰਜਾਬ ਲਈ ਸ਼ੁਰੂ ਕੀਤੀ ਗਈ ਹੈ ਵੰਦੇ ਭਾਰਤ ਟ੍ਰੇਨ। ਤਾਂ ਅੱਜ ਇਸ ਦੀ ਸ਼ੁਰੂਆਤ ਹੋਈ ਹੈ। ਅੰਮ੍ਰਿਤਸਰ ਤੋਂ ਦਿੱਲੀ ਤੇ ਦਿੱਲੀ ਤੋਂ ਅੰਮ੍ਰਿਤਸਰ ਤੱਕ ਇਹ ਟ੍ਰੇਨ ਜਾਏਗੀ। ਅਤੀ ਆਧੁਨਿਕ ਸੁਵਿਧਾਵਾਂ ਦੇ ਨਾਲ ਇਹ ਟ੍ਰੇਨ ਲੈਸ ਹੋਏਗੀ। ਤਸਵੀਰਾਂ ਤੁਸੀਂ ਉਸ ਟ੍ਰੇਨ ਦੀ ਝਲਕ ਦੇਖ ਰਹੇ ਹੋ, ਜਿਸ ਦੇ ਵਿੱਚ ਕਈ ਨਵੀਆਂ ਸੁਵਿਧਾਵਾਂ ਇਸ ਟ੍ਰੇਨ ਦੇ ਯਾਤਰੀਆਂ ਨੂੰ ਮਿਲੇਗੀ। ਤਾਂ ਜਿੱਥੇ ਸਫ਼ਰ ਦਾ ਸਮੇਂ ਵੀ ਘੱਟ ਲੱਗੇਗਾ, ਜਿੱਥੇ ਅੰਮ੍ਰਿਤਸਰ ਤੋਂ 7 ਘੰਟੇ ਦਾ ਸਫ਼ਰ ਦਿੱਲੀ ਤੱਕ ਦਾ ਹੁੰਦਾ ਵਾ, ਤਾਂ ਹੁਣ ਇਸ ਟ੍ਰੇਨ ਦੇ ਜ਼ਰੀਏ 5 ਘੰਟੇ ਦੇ ਵਿੱਚ ਅੰਮ੍ਰਿਤਸਰ ਤੋਂ ਦਿੱਲੀ ਤੇ ਦਿੱਲੀ ਤੋਂ ਅੰਮ੍ਰਿਤਸਰ 5 ਘੰਟੇ ਦਾ ਸਫ਼ਰ ਹੋਏਗਾ। ਤਾਂ 2 ਘੰਟੇ ਦੇ ਸਮੇਂ ਦੇ ਵਿੱਚ ਬਚਤ ਹੋਏਗੀ ਇਸ ਟ੍ਰੇਨ ਦੇ ਜ਼ਰੀਏ ਸਫ਼ਰ ਕਰਨ ਵਾਲਿਆਂ ਦੇ ਲਈ। ਤਾਂ ਇਸ ਟ੍ਰੇਨ ਦੀ ਜਿੱਥੇ ਹੋਰ ਖੂਬੀਆਂ ਨੇ, ਉਹਨਾਂ ਦੇ ਵਿੱਚੋਂ ਸਭ ਤੋਂ ਜ਼ਿਆਦਾ ਪ੍ਰਮੁੱਖ ਖੂਬੀ ਇਹ ਹੈ, ਇਸ ਟ੍ਰੇਨ ਦੇ ਵਿੱਚ ਜਿੱਥੇ ਸਮੇਂ ਦੀ ਬਚਤ ਹੋਏਗੀ, ਉੱਥੇ ਇਸ ਟ੍ਰੇਨ ਦੀਆਂ ਸੀਟਾਂ ਵੀ ਜਿਹੜੀਆਂ ਵਾ ਕਾਫੀ ਵਧੀਆ ਲਗਾਈਆਂ ਗਈਆਂ ਨੇ ਤੇ 360 ਡਿਗਰੀ ਸੀਟਾਂ ਜਿਹੜੀਆਂ ਵਾ ਮੂਵ ਹੋਣਗੀਆਂ। ਤਾਂ ਕਿਸੇ ਵੀ ਤਰਫ ਮੂੰਹ ਕਰਕੇ ਯਾਤਰੀ ਬੈਠ ਸਕਦੇ ਨੇ। 360 ਡਿਗਰੀ ਦੇ ਵਿੱਚ ਘੁੰਮ ਕੇ ਸੀਟਾਂ ਰਿਵੋਲਵਿੰਗ ਚੇਅਰ ਲਗਾਈਆਂ ਗਈਆਂ ਨੇ। ਤਾਂ ਹੋਰ ਵੀ ਕਈ ਸੁਵਿਧਾਵਾਂ ਇਸ ਟ੍ਰੇਨ ਦੇ ਵਿੱਚ ਜਿਹੜੀਆਂ ਮੌਜੂਦ ਨੇ। ਤਾਂ ਅੱਜ ਭਾਰਤ ਦੇ ਵਿੱਚ ਇਹਨਾਂ ਟ੍ਰੇਨਾਂ ਦੀ ਸ਼ੁਰੂਆਤ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਅਯੋਧਿਆ ਤੋਂ ਕੀਤੀ ਗਈ ਹੈ ਤੇ ਪੰਜਾਬ ਵਾਸਤੇ ਇਹ ਵੱਡਾ ਸੌਗਾਤ ਮਿਲੀ ਹੈ। ਅੰਮ੍ਰਿਤਸਰ ਤੋਂ ਚੱਲ ਕੇ ਜਲੰਧਰ, ਲੁਧਿਆਣਾ ਅਤੇ ਅੰਬਾਲਾ ਇਸ ਦੇ ਸਟਾਪੇਜ ਹੋਣਗੇ ਤੇ ਦਿੱਲੀ ਦਾ ਸਫ਼ਰ 5 ਘੰਟੇ ਦੇ ਵਿੱਚ ਤੈਅ ਹੋਏਗਾ। ਦੇਖੋ ਤਸਵੀਰਾਂ ਦੇ ਵਿੱਚ ਤੇ ਹੋਰ ਕੀ ਕਹਿਣਾ ਵੈ ਇਸ ਟ੍ਰੇਨ ਦੀ ਸ਼ੁਰੂਆਤ ਵੱਲੇ ਰੇਲਵੇ ਅਧਿਕਾਰੀਆਂ ਦਾ ਤੇ ਅੰਮ੍ਰਿਤਸਰ ਦੇ ਮੈਂਬਰ ਪਾਰਲੀਮੈਂਟ ਔਜਲਾ ਦਾ, ਸੁਣੋ ਤੁਸੀਂ ਵੀ।
ਅੱਜ ਇੱਕ ਬਹੁਤ ਬੜੀਆ ਸ਼ੁਰੂਆਤ ਜਿਹੜੀ ਹੈ ਹਿੰਦੁਸਤਾਨ ਦੇ ਵਿੱਚ ਵੰਦੇ ਭਾਰਤ ਟ੍ਰੇਨ ਦੇ ਰੂਪ ਦੇ ਵਿੱਚ ਕੀਤੀ ਗਈ ਹੈ। ਮੈਂ ਸਾਰੇ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਪੰਜਾਬੀਆਂ ਨੂੰ, ਜਿੱਥੇ ਜਿੱਥੇ ਕਿਤੇ ਵੀ ਦੁਨੀਆ ਦੇ ਵਿੱਚ ਉਹ ਰਹਿ ਰਹੇ ਨੇ, ਸਭ ਨੂੰ ਮੁਬਾਰਕਬਾਦ ਦਿੰਦਾ ਔਰ ਖਾਸ ਤੌਰ ਤੇ ਇਸ ਟ੍ਰੇਨ ਦਾ ਸ਼੍ਰੇਅ ਜਿਹੜਾ ਉਹ ਜਿਹੜੇ ਇੰਜੀਨੀਅਰ ਸਾਹਿਬਾਨ ਨੇ, ਜਿਹੜੇ ਵਰਕਰ ਸਾਹਿਬਾਨ ਨੇ, ਜਿਹੜੇ ਆਫੀਸਰ ਸਾਹਿਬਾਨ ਨੇ, ਜਿਨ੍ਹਾਂ ਦੇ ਇਹਨੂੰ ਬਣਾਉਣ ਦੇ ਵਿੱਚ ਜਿਹੜਾ ਆਪਣਾ ਯੋਗਦਾਨ ਦਿੱਤਾ, ਉਹਦੀ ਜਿੰਨੀ ਵੀ ਸਰਾਹਨਾ, ਜਿੰਨੀ ਵੀ ਸ਼ਲਾਘਾ ਕੀਤੀ ਜਾਏ ਘੱਟ ਹੈ।
ਅੰਮ੍ਰਿਤਸਰ ਲਈ, ਗੁਰੂ ਨਗਰੀ ਵਾਸਤੇ ਔਰ ਗੁਰੂ ਨਗਰੀ ਦੇ ਲੋਕਾਂ ਵਾਸਤੇ ਜਿਨ੍ਹਾਂ ਨੇ ਆਸ਼ੀਰਵਾਦ ਦੇ ਕੇ ਇੱਥੇ ਭੇਜਿਆ ਗਿਆ ਸੀ, ਉਹਨਾਂ ਨੇ ਪਾਰਲੀਮੈਂਟ ਦੇ ਤੌਰ ਤੇ ਜਿਹੜਾ ਮੈਨੂੰ ਚੁਣਿਆ, ਮੈਂ ਆਪਣੀ ਪੂਰੀ ਆਵਾਜ਼ ਜਿਹੜੀ ਹੈ ਬੁਲੰਦ ਪਾਰਲੀਮੈਂਟ ਦੇ ਅੰਦਰ ਵੀ ਔਰ ਮਿਲ ਕੇ ਵੀ ਸਾਰੇ ਪ੍ਰੋਜੈਕਟਾਂ ਲਈ ਕਰਦਾ ਰਿਹਾ, ਜਿਹਦੇ 'ਚ ਇੱਕ ਵੱਡਾ ਪ੍ਰੈਸਟੀਜੀਅਸ ਪ੍ਰੋਜੈਕਟ ਵੰਦੇ ਭਾਰਤ ਨੂੰ ਅੰਮ੍ਰਿਤਸਰ ਤੱਕ ਲੈ ਕੇ ਆਉਣਾ ਸੀ, ਕਿਉਂਕਿ ਸਾਰੇ ਦੇਸ਼ 'ਚ ਟ੍ਰੇਨਾਂ ਚੱਲੀਆਂ ਸੀ, ਅੰਮ੍ਰਿਤਸਰ ਵਾਸਤੇ ਟ੍ਰੇਨ ਨਹੀਂ ਸੀ ਔਰ ਸਭ ਤੋਂ ਵੱਡਾ ਟੂਰਿਸਟ ਸਿਟੀ ਅੰਮ੍ਰਿਤਸਰ ਹੈ। ਔਰ ਮੈਂ ਇਹਦੇ ਵਾਸਤੇ ਜਿਹੜੇ ਰੇਲਵੇ ਮਿਨਿਸਟਰ ਉਹਨਾਂ ਨੂੰ ਬਾਰ-ਬਾਰ ਮਿਲਦੇ ਰਹੇ। ਮੈਂ ਧੰਨਵਾਦ ਕਰਦਾ ਰੇਲਵੇ ਮਿਨਿਸਟਰ ਦਾ, ਅਸ਼ਵਨੀ ਵੈਸ਼ਨਵ ਜੀ ਦਾ, ਜਿਨ੍ਹਾਂ ਨੇ ਮੇਰੀ ਇਹ ਗੱਲ ਮੰਗ ਨੂੰ ਪ੍ਰਵਾਨ ਕੀਤਾ ਆ ਔਰ ਅੱਜ ਪ੍ਰਾਈਮ ਮਿਨਿਸਟਰ ਸਾਹਿਬ ਦਾ ਵੀ ਸ਼ੁਕਰੀਆ ਜਿਨ੍ਹਾਂ ਨੇ ਅੱਜ ਇਹ ਇਨੌਗਰੇਸ਼ਨ ਕੀਤੀ ਹੈ ਟ੍ਰੇਨ ਦੀ। ਸੋ ਅੰਮ੍ਰਿਤਸਰ ਟੂਰਿਸਟ ਸਿਟੀ ਹੈ, ਅੰਮ੍ਰਿਤਸਰ 'ਚ ਲੱਖਾਂ ਤਾਦਾਦ 'ਚ ਟੂਰਿਸਟ ਆਉਂਦੇ ਨੇ। ਇੱਥੇ ਗਰੀਬ ਲਈ ਵੀ ਸਹੂਲਤ ਚਾਹੀਦੀ ਹੈ, ਮੱਧਮ ਵਰਗ ਲਈ ਵੀ ਚਾਹੀਦੀ, ਅਮੀਰ ਲਈ ਵੀ ਚਾਹੀਦੀ ਹੈ, ਕਿਉਂਕਿ ਇੱਥੇ ਹਰ ਤਰ੍ਹਾਂ ਦਾ ਬੰਦਾ ਆਉਂਦਾ ਹੈ। ਅਸੀਂ ਉਹਨੂੰ ਧਿਆਨ 'ਚ ਰੱਖਦੇ ਹੋਏ ਜਿੱਥੇ ਸੁਪਰਫਾਸਟ ਚੱਲਦੀ ਹੈ, ਸ਼ਤਾਬਦੀ ਚੱਲਦੀ, ਹੋਰ ਟ੍ਰੇਨਾਂ ਵੀ ਚੱਲਦੀਆਂ ਨੇ, ਉਹਦੇ ਨਾਲ ਉੱਪਰਲੇ ਵਰਗ ਲਈ ਵੀ ਇੱਕ ਟ੍ਰੇਨ ਚਾਹੀਦੀ। ਜਿਹੜਾ ਬੰਦਾ ਇੱਕ ਮੱਧਮ ਵਰਗ ਜਹਾਜ਼ 'ਚ ਸਫ਼ਰ ਕਰਨਾ ਚਾਹੁੰਦਾ ਘੱਟ ਸਮੇਂ ਦੇ ਵਿੱਚ, ਇਹ ਉਹਨਾਂ ਵਾਸਤੇ ਹੈ ਕਿ ਜਿਹੜੇ ਜਹਾਜ਼ 'ਚ ਸਫ਼ਰ ਕਰਨਾ ਚਾਹੁੰਦੇ ਪਰ ਪੈਸੇ ਘੱਟ ਹੈ ਤੇ ਸਮਾਂ ਵੀ ਉਹਨਾਂ ਕੋਲ ਘੱਟ ਲਾਉਣਾ ਚਾਹੁੰਦੇ ਆ, ਇਹ ਉਹਨਾਂ ਵਰਗਾਂ ਵਾਸਤੇ ਵੀ ਹੈ। ਬਾਕੀ ਜਿਹੜਾ ਮਰਜ਼ੀ ਕਰ ਸਕਦਾ, ਜਿਹਦੇ ਕੋਲ ਗੁੰਜਾਇਸ਼ ਹੈਗੀ ਹੈ ਉਹ ਇਸ ਟ੍ਰੇਨ 'ਚ ਲਾਹਾ ਲੈ ਸਕਦਾ, ਪਰ ਅੰਮ੍ਰਿਤਸਰ ਦੀ ਨਗਰੀ ਨੂੰ ਇਹਦਾ ਬਹੁਤ ਲਾਹਾ ਆ।